ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਨਾ ਚਾਹੁੰਦਾ ਸਮੁੱਚੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦਾ, ਵੋਟਰਾਂ ਦਾ, ਕਰਮਜੀਤ ਅਨਮੋਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਰੇ ਹੀ ਉਹਨਾਂ ਜਿਨ੍ਹਾਂ ਨੇ ਦਿਨ ਰਾਤ ਕੰਮ ਕੀਤਾ, ਵੀਰਾਂ ਨੇ, ਭੈਣਾਂ ਨੇ, ਕਿਉਂਕਿ ਇਹ ਬਹੁਤ ਵੱਡੀ ਹਨੇਰੀ ਸੀ। ਤੁਸੀਂ ਬਹੁਤ ਤਕੜੇ ਰਹੇ, ਬਹੁਤ ਮਿਹਨਤ ਕੀਤੀ ਔਰ ਮਿਹਨਤ ਵੀ ਰਿਕਾਰਡ ਤੋੜ ਗਰਮੀ ਦੇ ਵਿੱਚ ਦਿਨ ਰਾਤ ਤੁਸੀਂ ਜਿਹੜੀ ਮਿਹਨਤ ਕੀਤੀ, ਮੈਂ ਸਾਰੇ ਵਲੰਟੀਅਰਾਂ ਦੇ ਅੱਗੇ ਮੇਰਾ ਸਿਰ ਝੁਕਦਾ। ਸੋ ਕਿਸੇ ਗੱਲੋਂ ਘਬਰਾਉਣਾ ਨਹੀਂ। ਬਹੁਤ ਵੱਡੀ ਹਨੇਰੀ ਦੇ ਵਿੱਚ ਤੁਸੀਂ ਖੜੇ ਰਹੇ, ਆਪਦੀ ਮਜ਼ਬੂਤੀ ਨਾਲ ਆਪਦੀਆਂ ਜੜ੍ਹਾਂ ਜਮਾ ਕੇ ਰੱਖੀਆਂ। ਹੁਣ ਅਗਲੇ ਇਲੈਕਸ਼ਨ ਵੀ ਆਪਣੇ ਬਹੁਤ ਜਲਦ ਆ ਰਹੇ ਆ, ਇਸ ਵਾਸਤੇ ਹੁਣੇ ਤੋਂ ਤਿਆਰੀ ਕਰ ਦਿਓ। ਪਿੰਡਾਂ ਦੇ ਵਿੱਚ ਜਿਹੜੇ ਕੋਈ ਕੰਮ ਅਧੂਰੇ ਰਹਿੰਦੇ ਆ, ਕੱਲ੍ਹ ਚੋਣ ਜਾਬਤਾ ਖਤਮ ਹੋ ਜਾਊਗਾ, ਮੈਂ ਵੀ ਤੁਹਾਡੇ ਕੋਲੇ ਪਿੰਡਾਂ 'ਚ ਆਊਂਗਾ। ਆਪਦੇ ਪਿੰਡਾਂ ਦੇ ਸਾਰੇ ਕੰਮ ਹੈ ਪਹਿਲਾਂ ਜਿਹੜੇ ਆ ਉਹ ਲਿਸਟਾਂ ਬਣਾ ਕੇ ਰੱਖੋ, ਕਿਹੜੇ ਕਿਹੜੇ ਕੰਮ ਹੋਣੇ ਆ, ਜਿੰਨਾ ਚਿਰ ਆਪਣੇ ਪ੍ਰਬੰਧਕ ਆ, ਪ੍ਰਬੰਧਕ ਵੀਰਾਂ ਰਾਹੀਂ ਜਾਂ ਹੋਰ ਜਿਹੜੀ ਵੀ ਜਿਹੜੀ ਦੀ ਲੋੜ ਹੈ ਉਹ ਚੀਜ਼ ਆ ਜਿਹੜੀ ਪੂਰੀ ਹੋਊਗੀ। ਸੋ ਇਸ ਵਾਸਤੇ ਮੈਂ ਫਿਰ ਤੋਂ ਤੁਹਾਡਾ ਧੰਨਵਾਦ ਕਰਦਾ ਵੀਰੋ ਕਿ ਇਸ ਵਾਰ ਜਿਹੜੀ ਆ ਰਿਕਾਰਡ ਗਰਮੀ ਪਈ ਹੈ, ਪੰਤਾਲੀ, ਛਿਆਲੀ, ਸੰਤਾਲੀ ਡਿਗਰੀ ਤਾਪਮਾਨ ਤੱਕ ਵੀ ਤੁਸੀਂ ਦਿਨ ਰਾਤ ਇੱਕ ਕਰਕੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਜਿਹੜੇ ਸਾਡੇ ਕੈਂਡੀਡੇਟ ਹੈ ਉਹਦੇ ਲਈ ਦਿਨ ਰਾਤ ਇੱਕ ਕੀਤੀ, ਉਹਨਾਂ ਨੂੰ ਸਨਮਾਨਯੋਗ ਵੋਟਾਂ ਪਵਾਈਆਂ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੇ, ਅਰਵਿੰਦ ਕੇਜਰੀਵਾਲ ਸਾਹਿਬ ਹੋਣਾਂ ਨੇ ਵੀ ਪੂਰਾ ਜਿਹੜਾ ਇਸ ਗਰਮੀ ਦੇ ਦਿਨਾਂ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਔਰ ਮੋਦੀ ਦੀਆਂ ਜਿਹੜੀਆਂ ਜੜ੍ਹਾਂ ਪੁੱਟਣ ਵਾਸਤੇ ਜਿਹੜਾ ਜ਼ੋਰ ਲਾਇਆ। ਔਰ ਅੱਜ ਤੁਹਾਡੀ ਮਿਹਨਤ ਹੈ, ਚਾਹੇ ਪੰਜਾਬ 'ਚੋਂ ਆਪਣੀਆਂ ਸੀਟਾਂ ਘਟੀਆਂ, ਇਹ ਤੁਹਾਡੀ ਮਿਹਨਤ ਸਦਕਾ ਅੱਜ ਮੋਦੀ ਨੂੰ ਜਿਹੜਾ ਉਹ ਦੂਜੀਆਂ ਪਾਰਟੀਆਂ ਦੇ ਸਾਹਮਣੇ ਹੱਥ ਅੱਡਣੇ ਪੈ ਰਹੇ ਆ। ਮੋਦੀ ਦੀਆਂ ਜੜ੍ਹਾਂ ਜਿਹੜੀਆਂ ਉਹ ਇਸ ਦੇਸ਼ ਦੇ ਅੰਦਰੋਂ ਆਪਾਂ ਪੁੱਟਣ 'ਚ ਕਾਮਯਾਬ ਹੋਏ ਹਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਕਿਸੇ ਗੱਲੋਂ ਘਬਰਾਉਣਾ ਨਹੀਂ, ਤਕੜੇ ਹੋ ਕੇ ਅਗਲੀ ਲੜਾਈ ਦੀ ਤਿਆਰੀ ਕਰਨੀ ਹੈ, ਜੰਗ ਜਿੱਤਣੀ ਹੈ। ਮੈਂ ਫਿਰ ਤੋਂ ਤੁਹਾਨੂੰ ਵਧਾਈ ਦਿੰਦਾ ਕਿ ਇਸ ਹਨੇਰੀ ਦੇ ਵਿੱਚ ਤੁਸੀਂ ਇੰਨੀ ਦ੍ਰਿੜਤਾ ਦੇ ਨਾਲ ਖੜੇ ਰਹੇ ਹੋ। ਸੋ ਅੱਜ ਤੱਕ ਜਿਹੜਾ ਹੈਗਾ ਇਹ ਸੰਘਰਸ਼ ਆਪਾਂ ਇਵੇਂ ਜਿੱਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਲੈਕਸ਼ਨ ਹੋਣਗੇ, ਤੁਸੀਂ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀਆਂ ਬਾਹਾਂ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।